ਸਾਹਮਣੇ ਆ ਰਿਹਾ ਹੈ, ਲੰਡਨ ਦੇ ਵਿੱਚ ਇੱਕ ਭਾਰਤੀ ਕੁੜੀ ਦੀ ਲਾਸ਼ ਮਿਲਦੀ ਹੈ। ਟਰੰਕ ਦੇ ਵਿੱਚੋਂ ਲਾਸ਼ ਬਰਾਮਦ ਹੋਈ ਹੈ। ਹਰਸ਼ਿਤਾ ਬਰੇਲਾ ਨਾਮ ਵਜੋਂ ਇਸ ਕੁੜੀ ਦੀ ਪਹਿਚਾਣ ਹੋਈ ਹੈ। ਪਿਛਲੇ ਸਾਲ ਹੀ ਵਿਆਹ ਹੋਇਆ ਸੀ ਤਾਂ ਅਪ੍ਰੈਲ ਦੇ ਮਹੀਨੇ ਜਿਹੜਾ ਆਪਣੇ ਪਤੀ ਦੇ ਨਾਲ ਲੰਡਨ ਜਾਂਦੀ ਹੈ, ਜਿੱਥੇ ਉਸ ਦੀ ਲਾਸ਼ ਜਿਹੜੀ ਆ ਮਿਲਦੀ ਹੈ। ਜੀ ਹਾਂ, ਲੰਡਨ ਦੇ ਵਿੱਚ ਦਿੱਲੀ ਦੀ 24 ਸਾਲ ਦੀ ਕੁੜੀ ਦੀ ਬੇਰਹਿਮੀ ਦੇ ਨਾਲ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ 11 ਨਵੰਬਰ ਦੀ ਸਵੇਰ ਨੂੰ ਪੁਲਿਸ ਨੇ ਪੂਰਬੀ ਲੰਡਨ ਦੇ ਇਲਫੋਲਡ ਵਿੱਚ ਬ੍ਰਿਸਬੇਨ ਰੋਡ ਤੇ ਖੜੀ ਇੱਕ ਸਿਲਵਰ ਵੋਕਸਹਾਲ ਕੋਰਸਾ ਦੇਖੀ, ਜਿਸ ਦੇ ਟਰੰਕ ਵਿੱਚੋਂ ਲਾਸ਼ ਮਿਲਣ ਤੇ ਸਨਸਨੀ ਫੈਲ ਗਈ। ਕਾਰ ਦੇ ਟਰੰਕ ਵਿੱਚੋਂ ਜਿਸ 24 ਸਾਲ ਦੀ ਕੁੜੀ ਦੀ ਲਾਸ਼ ਮਿਲੀ ਹੈ, ਉਸ ਦਾ ਨਾਂ ਹਰਸ਼ਿਤਾ ਬਰੇਲਾ ਦੱਸਿਆ ਜਾ ਰਿਹਾ ਹੈ। ਹਰਸ਼ਿਤਾ ਬਰੇਲਾ ਇੱਕ ਭਾਰਤੀ ਕੁੜੀ ਸੀ, ਜਿਸ ਦਾ ਜਨਮ ਦਿੱਲੀ ਵਿੱਚ ਹੋਇਆ ਸੀ, ਪਰ ਪਿਛਲੇ ਸਾਲ ਅਗਸਤ ਵਿੱਚ ਪੰਕਜ ਲਾਂਬਾ ਨਾਲ ਵਿਆਹ ਕਰਨ ਤੋਂ ਬਾਅਦ ਉਹ ਇਸ ਸਾਲ ਅਪ੍ਰੈਲ ਦੇ ਵਿੱਚ ਯੂਕੇ ਚਲੇ ਗਈ, ਜਿੱਥੇ ਕੁਝ ਦਿਨ ਪਹਿਲਾਂ ਹੀ ਉਹ ਨਾਰਥ ਥੈਂਪਟਨਸ਼ਾਇਰ ਸਥਿਤ ਆਪਣੇ ਘਰ ਤੋਂ ਲਾਪਤਾ ਹੋ ਗਈ ਸੀ। ਲਾਸ਼ ਦੇ ਪੋਸਟਮਾਰਟਮ ਤੋਂ ਪਤਾ ਲੱਗਿਆ ਕਿ ਹਰਸ਼ਿਤਾ ਦੀ ਹੱਤਿਆ ਗਲਾ ਘੁੱਟ ਕੇ ਕੀਤੀ ਗਈ ਹੈ। ਪੁਲਿਸ ਮੁਤਾਬਿਕ ਹਰਸ਼ਿਤਾ ਦੇ ਕਤਲ ਦਾ ਸ਼ੱਕ ਉਸਦੇ ਪਤੀ ਤੇ ਹੈ, ਜੋ ਕਥਿਤ ਤੌਰ ਤੇ ਅਪਰਾਧ ਕਰਨ ਤੁਰੰਤ ਬਾਅਦ ਦੇਸ਼ ਛੱਡ ਕੇ ਭੱਜ ਗਿਆ ਸੀ। ਕਾਰ ਦੇ ਟਰੰਕ ਵਿੱਚ ਲੁਕੀ ਹੋਈ ਹਰਸ਼ਿਤਾ ਦੀ ਲਾਸ਼ ਨੂੰ, ਛੁਪਾਈ ਹੋਈ ਹਰਸ਼ਿਤਾ ਦੀ ਲਾਸ਼ ਨੂੰ 145 ਕਿਲੋਮੀਟਰ ਦੱਖਣ ਵੱਲ ਇਲਫੋਲਡ ਲਿਜਾਇਆ ਗਿਆ। ਪੁਲਿਸ ਨੇ ਦੱਸਿਆ ਕਿ ਜਾਂਚ ਤੋਂ ਪਤਾ ਲੱਗਿਆ, ਸ਼ੱਕ ਹੈ ਕਿ ਹਰਸ਼ਿਤਾ ਦੀ ਹੱਤਿਆ ਉਸਦੇ ਪਤੀ ਪੰਕਜ ਲਾਂਬਾ ਨੇ ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਨਾਰਥਹੈਂਪਟਨਸ਼ਾਇਰ ਵਿੱਚ ਕੀਤੀ ਸੀ। ਉਹਨਾਂ ਦਾ ਕਹਿਣਾ ਹੈ ਕਿ ਲਾਂਬਾ ਨੇ ਕਾਰ ਰਾਹੀਂ ਹਰਸ਼ਿਤਾ ਦੀ ਲਾਸ਼ ਨੂੰ ਨਾਰਥਹੈਂਪਟਨਸ਼ਾਇਰ ਤੋਂ ਇਲਫੋਲਡ ਤੱਕ ਪਹੁੰਚਾਇਆ। ਮੰਨਣਾ ਹੈ ਕਿ ਉਹ ਹੁਣ ਦੇਸ਼ ਤੋਂ ਭੱਜ ਗਿਆ। 60 ਤੋਂ ਵੱਧ ਜਿਹੜੇ ਅਧਿਕਾਰੀ ਇਸ ਕੇਸ ਤੇ ਕੰਮ ਕਰ ਰਹੇ ਨੇ। ਘਰ ਘਰ ਦੀ ਤਲਾਸ਼ੀ ਲਈ ਜਾ ਰਹੀ ਹੈ, ਜਾਇਦਾਦ ਦੀ ਤਲਾਸ਼ੀ ਲਈ ਜਾ ਰਹੀ ਹੈ, ਇੱਥੋਂ ਤੱਕ ਸੀਸੀਟੀਵੀ ਕੈਮਰੇ ਵੀ ਚੈੱਕ ਕੀਤੇ ਜਾ ਰਹੇ ਨੇ। ਹਰਸ਼ਿਤਾ ਦਾ ਨਾਲ ਆਖਰੀ ਵਾਰ 10 ਨਵੰਬਰ ਦੀ ਸ਼ਾਮ ਨੂੰ ਪਰਿਵਾਰ ਦੀ ਗੱਲ ਹੁੰਦੀ ਹੈ, ਜਦੋਂ ਉਸਨੇ ਆਪਣੇ ਪਰਿਵਾਰ ਨੂੰ ਦੱਸਿਆ ਕਿ ਉਹ ਰਾਤ ਦਾ ਖਾਣਾ ਬਣਾ ਰਹੀ ਹੈ ਤੇ ਆਪਣੇ ਪਤੀ ਦੇ ਵਾਪਸ ਆਉਣ ਦੀ ਉਡੀਕ ਕਰ ਰਹੀ ਹੈ। ਚਿੰਤਾ ਉਦੋਂ ਵੱਧ ਗਈ ਜਦੋਂ ਉਸਦਾ ਫੋਨ 2 ਦਿਨਾਂ ਤੱਕ ਬੰਦ ਰਿਹਾ, ਜਿਸ ਕਾਰਨ ਉਸਦੇ ਪਰਿਵਾਰ ਨੇ 13 ਨਵੰਬਰ ਨੂੰ ਨਾਰਥਹੈਂਪਟਨਸ਼ਾਇਰ ਪੁਲਿਸ ਨਾਲ ਸੰਪਰਕ ਕੀਤਾ ਤਾਂ ਪੁਲਿਸ ਨੇ ਜਦੋਂ ਤਲਾਸ਼ੀ ਲਈ ਕੋਈ ਸੁਰਾਗ ਘਰ ਦੇ ਵਿੱਚ ਨਹੀਂ ਮਿਲਿਆ, ਜਾਂਚ ਸ਼ੁਰੂ ਕੀਤੀ ਤਾਂ ਅਗਲੀ ਸਵੇਰ 14 ਨਵੰਬਰ ਉਸ ਦੀ ਲਾਸ਼ ਇਲਫੋਰਡ ਵਿੱਚ ਮਿਲੀ ਹੈ। ਉਦੋਂ ਤੱਕ ਪੰਕਜ ਅਧਿਕਾਰੀਆਂ ਨੂੰ ਚਕਮਾ ਦੇ ਕੇ ਗਾਇਬ ਹੋ ਗਿਆ ਸੀ। ਉਸ ਦੀ ਅੰਤਰਰਾਸ਼ਟਰੀ ਖੋਜ ਜਿਹੜੀ ਆ ਕੀਤੀ ਜਾ ਰਹੀ ਹੈ।
ਹੈਰਾਨ ਕਰਦਾ ਮਾਮਲਾ ਸਾਹਮਣੇ ਆ ਰਿਹਾ ਹੈ। ਲੰਡਨ ਦੇ ਵਿੱਚ ਇੱਕ ਭਾਰਤੀ ਕੁੜੀ ਦੀ ਲਾਸ਼ ਮਿਲਦੀ ਹੈ। ਟਰੰਕ ਦੇ ਵਿੱਚੋਂ ਲਾਸ਼ ਬਰਾਮਦ ਹੋਈ ਹੈ। ਹਰਸ਼ਿਤਾ ਬਰੇਲਾ ਨਾਮ ਵਜੋਂ ਇਸ ਕੁੜੀ ਦੀ ਪਹਿਚਾਣ ਹੋਈ ਹੈ। ਪਿਛਲੇ ਸਾਲ ਹੀ ਵਿਆਹ ਹੋਇਆ ਸੀ ਤਾਂ ਅਪ੍ਰੈਲ ਦੇ ਮਹੀਨੇ ਜਿਹੜਾ ਆਪਣੇ ਪਤੀ ਦੇ ਨਾਲ ਲੰਡਨ ਜਾਂਦੀ ਹੈ, ਜਿੱਥੇ ਉਸ ਦੀ ਲਾਸ਼ ਜਿਹੜੀ ਆ ਮਿਲਦੀ ਹੈ।
ਜੀ ਹਾਂ, ਲੰਡਨ ਦੇ ਵਿੱਚ ਦਿੱਲੀ ਦੀ 24 ਸਾਲ ਦੀ ਕੁੜੀ ਦੀ ਬੇਰਹਿਮੀ ਦੇ ਨਾਲ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ 11 ਨਵੰਬਰ ਦੀ ਸਵੇਰ ਨੂੰ ਪੁਲਿਸ ਨੇ ਪੂਰਬੀ ਲੰਡਨ ਦੇ ਇਲਫੋਲਡ ਵਿੱਚ ਬ੍ਰਿਸਬੇਨ ਰੋਡ ਤੇ ਖੜੀ ਇੱਕ ਸਿਲਵਰ ਵੋਕਸਹਾਲ ਕੋਰਸਾ ਦੇਖੀ, ਜਿਸ ਦੇ ਟਰੰਕ ਵਿੱਚੋਂ ਲਾਸ਼ ਮਿਲਣ ਤੇ ਸਨਸਨੀ ਫੈਲ ਗਈ। ਕਾਰ ਦੇ ਟਰੰਕ ਵਿੱਚੋਂ ਜਿਸ 24 ਸਾਲ ਦੀ ਕੁੜੀ ਦੀ ਲਾਸ਼ ਮਿਲੀ ਹੈ, ਉਸ ਦਾ ਨਾਂ ਹਰਸ਼ਿਤਾ ਬਰੇਲਾ ਦੱਸਿਆ ਜਾ ਰਿਹਾ ਹੈ। ਹਰਸ਼ਿਤਾ ਬਰੇਲਾ ਇੱਕ ਭਾਰਤੀ ਕੁੜੀ ਸੀ, ਜਿਸ ਦਾ ਜਨਮ ਦਿੱਲੀ ਵਿੱਚ ਹੋਇਆ ਸੀ, ਪਰ ਪਿਛਲੇ ਸਾਲ ਅਗਸਤ ਵਿੱਚ ਪੰਕਜ ਲਾਂਬਾ ਨਾਲ ਵਿਆਹ ਕਰਨ ਤੋਂ ਬਾਅਦ ਉਹ ਇਸ ਸਾਲ ਅਪ੍ਰੈਲ ਦੇ ਵਿੱਚ ਯੂਕੇ ਚਲੇ ਗਈ, ਜਿੱਥੇ ਕੁਝ ਦਿਨ ਪਹਿਲਾਂ ਹੀ ਉਹ ਨਾਰਥ ਹੈਂਪਟਨਸ਼ਾਇਰ ਸਥਿਤ ਆਪਣੇ ਘਰ ਤੋਂ ਲਾਪਤਾ ਹੋ ਗਈ ਸੀ। ਲਾਸ਼ ਦੇ ਪੋਸਟਮਾਰਟਮ ਤੋਂ ਪਤਾ ਲੱਗਿਆ ਕਿ ਹਰਸ਼ਿਤਾ ਦੀ ਹੱਤਿਆ ਗਲਾ ਘੁੱਟ ਕੇ ਕੀਤੀ ਗਈ ਹੈ। ਪੁਲਿਸ ਮੁਤਾਬਿਕ ਹਰਸ਼ਿਤਾ ਦੇ ਕਤਲ ਦਾ ਸ਼ੱਕ ਉਸਦੇ ਪਤੀ ਤੇ ਹੈ, ਜੋ ਕਥਿਤ ਤੌਰ ਤੇ ਅਪਰਾਧ ਕਰਨ ਤੁਰੰਤ ਬਾਅਦ ਦੇਸ਼ ਛੱਡ ਕੇ ਭੱਜ ਗਿਆ ਸੀ। ਕਾਰ ਦੇ ਟਰੰਕ ਵਿੱਚ ਲੁਕੀ ਹੋਈ ਹਰਸ਼ਿਤਾ ਦੀ ਲਾਸ਼ ਨੂੰ, ਛੁਪਾਈ ਹੋਈ ਹਰਸ਼ਿਤਾ ਦੀ ਲਾਸ਼ ਨੂੰ 145 ਕਿਲੋਮੀਟਰ ਦੱਖਣ ਵੱਲ ਇਲਫੋਲਡ ਲਿਜਾਇਆ ਗਿਆ। ਪੁਲਿਸ ਨੇ ਦੱਸਿਆ ਕਿ ਜਾਂਚ ਤੋਂ ਪਤਾ ਲੱਗਿਆ, ਸ਼ੱਕ ਹੈ ਕਿ ਹਰਸ਼ਿਤਾ ਦੀ ਹੱਤਿਆ ਉਸਦੇ ਪਤੀ ਪੰਕਜ ਲਾਂਬਾ ਨੇ ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਨਾਰਥਹੈਂਪਟਨਸ਼ਾਇਰ ਵਿੱਚ ਕੀਤੀ ਸੀ। ਉਹਨਾਂ ਦਾ ਕਹਿਣਾ ਹੈ ਕਿ ਲਾਂਬਾ ਨੇ ਕਾਰ ਰਾਹੀਂ ਹਰਸ਼ਿਤਾ ਦੀ ਲਾਸ਼ ਨੂੰ ਨਾਰਥਹੈਂਪਟਨਸ਼ਾਇਰ ਤੋਂ ਇਲਫੋਲਡ ਤੱਕ ਪਹੁੰਚਾਇਆ। ਮੰਨਣਾ ਹੈ ਕਿ ਉਹ ਹੁਣ ਦੇਸ਼ ਤੋਂ ਭੱਜ ਗਿਆ। 60 ਤੋਂ ਵੱਧ ਜਿਹੜੇ ਅਧਿਕਾਰੀ ਇਸ ਕੇਸ ਤੇ ਕੰਮ ਕਰ ਰਹੇ ਨੇ। ਘਰ ਘਰ ਦੀ ਤਲਾਸ਼ੀ ਲਈ ਜਾ ਰਹੀ ਹੈ, ਜਾਇਦਾਦ ਦੀ ਤਲਾਸ਼ੀ ਲਈ ਜਾ ਰਹੀ ਹੈ, ਇੱਥੋਂ ਤੱਕ ਸੀਸੀਟੀਵੀ ਕੈਮਰੇ ਵੀ ਚੈੱਕ ਕੀਤੇ ਜਾ ਰਹੇ ਨੇ। ਹਰਸ਼ਿਤਾ ਦਾ ਨਾਲ ਆਖਰੀ ਵਾਰ 10 ਨਵੰਬਰ ਦੀ ਸ਼ਾਮ ਨੂੰ ਪਰਿਵਾਰ ਦੀ ਗੱਲ ਹੁੰਦੀ ਹੈ, ਜਦੋਂ ਉਸਨੇ ਆਪਣੇ ਪਰਿਵਾਰ ਨੂੰ ਦੱਸਿਆ ਕਿ ਉਹ ਰਾਤ ਦਾ ਖਾਣਾ ਬਣਾ ਰਹੀ ਹੈ ਤੇ ਆਪਣੇ ਪਤੀ ਦੇ ਵਾਪਸ ਆਉਣ ਦੀ ਉਡੀਕ ਕਰ ਰਹੀ ਹੈ। ਚਿੰਤਾ ਉਦੋਂ ਵੱਧ ਗਈ ਜਦੋਂ ਉਸਦਾ ਫੋਨ 2 ਦਿਨਾਂ ਤੱਕ ਬੰਦ ਰਿਹਾ, ਜਿਸ ਕਾਰਨ ਉਸਦੇ ਪਰਿਵਾਰ ਨੇ 13 ਨਵੰਬਰ ਨੂੰ ਨਾਰਥਹੈਂਪਟਨਸ਼ਾਇਰ ਪੁਲਿਸ ਨਾਲ ਸੰਪਰਕ ਕੀਤਾ ਤਾਂ ਪੁਲਿਸ ਨੇ ਜਦੋਂ ਤਲਾਸ਼ੀ ਲਈ ਕੋਈ ਸੁਰਾਗ ਘਰ ਦੇ ਵਿੱਚ ਨਹੀਂ ਮਿਲਿਆ, ਜਾਂਚ ਸ਼ੁਰੂ ਕੀਤੀ ਤਾਂ ਅਗਲੀ ਸਵੇਰ 14 ਨਵੰਬਰ ਉਸ ਦੀ ਲਾਸ਼ ਇਲਫੋਰਡ ਵਿੱਚ ਮਿਲੀ ਹੈ। ਉਦੋਂ ਤੱਕ ਪੰਕਜ ਅਧਿਕਾਰੀਆਂ ਨੂੰ ਚਕਮਾ ਦੇ ਕੇ ਗਾਇਬ ਹੋ ਗਿਆ ਸੀ। ਉਸ ਦੀ ਅੰਤਰਰਾਸ਼ਟਰੀ ਖੋਜ ਜਿਹੜੀ ਆ ਕੀਤੀ ਜਾ ਰਹੀ ਹੈ।
ਹੈਰਾਨ ਕਰਦਾ ਮਾਮਲਾ ਸਾਹਮਣੇ ਆ ਰਿਹਾ ਹੈ ਲੰਡਨ ਦੇ।